ਇਹਨਾਂ ਨੇ ਲੋਕਾਂ ਦੇ ਕਾਰਡ ਕੱਟੇ ਆ ਗਰੀਬਾਂ ਦੇ। 15 ਕਿਲੋ ਦਾਣੇ ਮਿਲ ਰਹੇ ਸੀਗੇ, 15 ਕਿਲੋ ਦਾਣੇ ਮਿਲ ਰਹੇ ਸੀ ਜਿਸ ਵੇਲੇ ਕਾਂਗਰਸ ਦਾ ਰਾਜ ਸੀ। ਉਹਦੇ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਅਸੀਂ ਹਰ ਗਰੀਬ ਦੇ ਘਰ ਰਾਸ਼ਨ ਪਹੁੰਚਾਵਾਂਗੇ। ਇਹ ਉਲਟਾ ਸੀ, ਗਰੀਬ ਦੇ ਘਰ ਰਾਸ਼ਨ ਨਹੀਂ ਪਹੁੰਚਾਵਾਂਗੇ ਅਸੀਂ। ਇਹ ਕਾਕਾ ਗੌਰ ਨਾਲ ਗੱਲ ਮੇਰੀ ਦੱਸਦੇ ਲੋਕਾਂ ਨੂੰ। ਇਹ ਕਹਿੰਦੇ ਸੀ ਹਰ ਗਰੀਬ ਦੇ ਘਰੋਂ ਰਾਸ਼ਨ ਚੱਕਣ ਜਾਵਾਂਗੇ। ਚੱਕ ਲਿਆ 10-10 ਕਿਲੋ ਦਾਣੇ। ਅੱਜ 5 ਕਿਲੋ ਦਾਣੇ ਮਿਲਦੇ ਆ, ਉਹ ਵੀ ਜਿਹੜਾ ਕਿ ਫੂਡ ਸਿਕਿਉਰਿਟੀ ਬਿੱਲ ਸ਼੍ਰੀਮਤੀ ਸੋਨੀਆ ਗਾਂਧੀ ਨੇ ਜਿਹੜਾ ਕਿ ਉਹ ਮਨਜ਼ੂਰ ਕਰਾਇਆ ਸੀ ਅੰਦਰ ਖੜ ਕੇ, ਉਹ ਦਾਣੇ ਮਿਲ ਰਹੇ ਆ। ਇਹਨਾਂ ਵੱਲੋਂ ਤਾਂ ਧੇਲੇ ਦੀ ਏਡ ਨਹੀਂ, ਧੇਲੇ ਦਾ ਕੋਈ ਹੈ ਨਹੀਂ। ਕਹਿੰਦੇ ਅਸੀਂ ਬਿਜ਼ੀ ਆ, ਅਸੀਂ ਲੋਕਾਂ ਦੇ ਕੰਮ ਕਰ ਰਹੇ ਆ। ਫਿਰ ਇੱਕ ਹੋਰ ਆ, ਜਿਹੜਾ ਬੰਦਾ ਬੋਲਦਾ ਸ਼ਾਮ ਨੂੰ ਓਹਦੇ ਘਰ Police ਭੇਜ ਦਿੰਦੇ ਆ ਵੀ ਜਾ ਬਈ ਓਹਦੇ ਘਰ ਪਰਚਾ ਕਰਿਆ, ਓਹਦੇ ਘਰ ਆਹ ਕਰਿਆ ਜਾਂ ਕਰਿਆ। ਯਾਰ ਕਿੰਨਾ ਚਿਰ ਕਰੋਗੇ? ਕਿੰਨੇ ਬੰਦੇ ਨੂੰ ਅੰਦਰ ਦਓਗੇ? ਕਿੰਨੇ ਬੰਦਿਆਂ ਨੂੰ ਖਤਮ ਕਰੋਗੇ? ਜਲਦ ਆ ਰਿਹਾ ਸਮਾਂ। ਇਹ ਜੋ ਬੀਜੋਗੇ, ਜੋ ਬੀਜੋਗੇ, ਚਾਹੇ ਕੋਈ ਅਫਸਰ ਆ ਤੇ ਚਾਹੇ ਕੋਈ ਲੀਡਰ ਆ, ਚਾਹੇ ਮੈਂ ਕਿਉਂ ਨਾ ਹੋਵਾਂ, ਜਿਹੜਾ ਜੋ ਕੋਈ ਬੀਜੇਗਾ ਉਹ ਉਹੀ ਕੁਝ ਵੱਢੇਗਾ। ਇਹ ਮੈਂ ਪੰਡਿਤ ਜੀ ਤੁਹਾਨੂੰ ਗੱਲ ਇੱਕ ਦਾਅਵੇ ਦੇ ਨਾਲ ਕਹਿ ਰਿਹਾ।